ਸਿਮਰਜੀਤ ਸਿੰਘ ਮਤਲਬ ਐਂਟੀ comrade ਆ, ਐਂਟੀ ਕਮਿਊਨਿਸਟ ਆ।
ਮੈਂ ਕਹਿੰਦਾ ਮੈਂ ਐਂਟੀ ਕਮਿਊਨਿਸਟ ਹਾਂ।
ਤੁਸੀਂ ਵੀ ਬਾਇਸਡ ਹੋ ਫਿਰ?
ਕਮਿਊਨਿਸਟ ਡੇਅਰ ਕਰਨ ਮੇਰੇ ਨਾਲ ਡਾਇਲੌਗ ਕਰਨਾ। ਮੈਂ ਕਹਿੰਦਾ ਨਾ ਮੈਨੂੰ ਬਹੁਤ ਕੁਝ ਬੁਲਾਓ। ਮੈਂ ਬਹੁਤ ਵੱਡੇ ਇਹਨਾਂ ਦੇ ਮਹਾਕਵੀ ਦੇਖਿਆ, ਜਦੋਂ ਉਹਨਾਂ ਨੂੰ ਤਲਬ ਲੱਗਦੀ ਸੀਗੀ, ਉਹ ਬਾਥਰੂਮਾਂ 'ਚ ਜਾ ਕੇ ਸਿਗਰਟਾਂ ਫੂਕਣ ਜਾਂਦੇ ਹੁੰਦੇ ਸੀਗੇ। ਇਹਨਾਂ ਦੇ ਬਹੁਤ ਵੱਡੇ ਮਹਾਕਵੀ ਜਿਹੜਾ ਪਿੱਛੇ ਜੇ ਚੜ੍ਹਾਈ ਕਰ ਗਿਆ ਇੱਕ। ਇਹਨਾਂ ਨੇ ਐਡੇ ਕ ਬੰਦੇ ਹੀ ਪੈਦਾ ਕੀਤੇ ਆ। ਅਸੀਂ ਕਿੰਨੇ ਵਾਰੀ ਕਿਹਾ ਵੀ ਸਮੇਲ ਸਿੱਧੂ, ਪ੍ਰਭਸ਼ਰਨਵੀਰ ਸਿੰਘ ਹੋਣਾ ਨੇ ਕਿਹਾ, ਪ੍ਰਭਸ਼ਰਨਦੀਪ ਸਿੰਘ ਹੋਣਾ ਨੇ ਕਿਹਾ, ਮੈਂ ਵੀ ਕਿਹਾ ਸਮੇਲ ਸਿੱਧੂ ਸਾਡੇ ਨਾਲ ਡਾਇਲੌਗ ਕਰੇ। ਅਸੀਂ ਭਾਈ ਪੜ੍ਹੇ ਆ, ਅਸੀਂ ਐਂਟੀ ਕਮਿਊਨਿਸਟ ਹੁੰਦਿਆਂ ਮਾਰਕਸ ਦਾ ਸਾਰਾ ਲਿਟਰੇਚਰ ਪੜ੍ਹਿਆ, ਉੱਪਰ ਮੇਰੀ ਲਾਇਬ੍ਰੇਰੀ 'ਚ ਦੇਖੋ, ਜਾਂ comrade ਦੱਸਣ ਕਿੰਨਿਆਂ ਕੁ ਨੇ ਜਿਹੜਾ ਹੈਗਾ ਦਾਸ ਕੈਪੀਟਲ ਪੜ੍ਹੀ ਆ, ਇਹਨਾਂ ਦੇ ਪੱਲੇ ਕੀ ਆ, ਪਤਾ ਕੀ ਆ ਇਹਨਾਂ ਨੂੰ, ਹਨਾ ਜੀ। ਪ੍ਰੋਫੈਸਰ ਹਰਿੰਦਰ ਸਿੰਘ ਮਹਿਬੂਬ ਨੇ ਸੰਤ ਸਿੰਘ ਸੇਖੋਂ ਬਾਰੇ ਕਮੈਂਟ ਕੀਤਾ ਸੀਗਾ।
ਜਿਨ੍ਹਾਂ ਦੇ ਤੁਸੀਂ ਨਾਮ ਲੈਂਦੇ ਹੋ, ਸੁਮੇਲ ਸਿੱਧੂ ਹੋਣ ਜਾਂ ਡਾਕਟਰ ਸਰਜੀਤ ਹੋਣ, ਇਹਨਾਂ ਨੇ ਤਾਂ ਪੜ੍ਹੀ ਹੋਊ।
ਜੇ ਇਹਨਾਂ ਨੇ ਪੜ੍ਹੀ ਹੁੰਦੀ ਨਹੀਂ, ਇਹਨਾਂ ਦੀਆਂ ਸਪੀਚਾਂ ਦੇ ਵਿੱਚ ਦੀ, ਇਹਨਾਂ ਦੀਆਂ ਕਿਤਾਬਾਂ ਦੇ ਵਿੱਚ ਦੀ ਝਲਕਾਰਾ ਪੈ ਜਾਣਾ ਸੀਗਾ ਵੀ ਇਹਨਾਂ ਨੇ ਪੜ੍ਹੀ ਆ। ਮੈਂ ਕਾਰਲ ਮਾਰਕਸ ਨੂੰ ਵੀ ਕ੍ਰਿਟੀਸਾਈਜ਼ ਕੀਤਾ, ਮੈਂ ਸਟਾਲਿਨ ਨੂੰ ਵੀ ਕ੍ਰਿਟੀਸਾਈਜ਼ ਕੀਤਾ ਹੈਗਾ, ਤੇ ਮੈਂ ਇਹਨਾਂ ਦੀਆਂ ਭਾਜੜਾਂ ਪਵਾਈ ਰੱਖੀਆਂ ਜਦੋਂ 24 ਘੰਟੇ ਮੂਵਮੈਂਟ 'ਚ ਇਹ ਜਿਹੜਾ ਕੁਝ ਕੀਤਾ। ਬੇਸਿਕਲੀ ਸਾਡੇ ਪੰਜਾਬ 'ਚ ਇਹੀ ਕੁਝ ਹੋਇਆ। ਅਸਲ 'ਚ ਨਾ ਪ੍ਰੋਫੈਸਰ ਪੂਰਨ ਸਿੰਘ ਜੀ ਕਹਿੰਦੇ ਹੁੰਦੇ ਸੀਗੇ ਵੀ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ, ਤੇ ਭਾਈ ਇਹ ਗੁਰਾਂ ਦੇ ਨਾਂ ਤੇ ਹੀ ਜਿਉਂਦਾ। ਜਿਹੜੇ ਗੁਰੂ ਆ ਜਾਂ ਜਿਹੜੀ ਸਿੱਖੀ ਆ, ਇਹ ਮਲਟੀ ਡਾਇਮੈਂਸਿਵ ਆ। ਅੱਜ ਤਾਈਂ ਸਿੱਖਾਂ ਨੇ ਕਿਸੇ ਤੇ ਜ਼ੁਲਮ ਕੀਤਾ ਹੋਵੇ ਤਾਂ ਦੱਸੋ, ਭਾਵੇਂ ਤੁਸੀਂ ਮਹਾਰਾਜਾ ਰਣਜੀਤ ਸਿੰਘ ਬਾਰੇ ਕੂੜ ਪ੍ਰਚਾਰ ਜੋ ਮਰਜ਼ੀ ਕਰੀ ਜਾਓ। ਰਵਿੰਦਰਨਾਥ ਟੈਗੋਰ ਨੇ ਇਹ ਗੱਲ ਕਹੀ ਆ, ਜਿਹੜਾ ਉਹਦਾ Rise and Fall of Sikh Power ਲੇਖ ਹੈਗਾ, ਸਭ ਤੋਂ ਵੱਡਾ ਝੂਠ ਰਵਿੰਦਰਨਾਥ ਟੈਗੋਰ ਨੇ ਬੋਲਿਆ ਜਦੋਂ ਉਹ ਕਹਿੰਦਾ ਹੈਗਾ ਵੀ ਮਹਾਰਾਜਾ ਰਣਜੀਤ ਸਿੰਘ ਸਭ ਤੋਂ ਵੱਡਾ ਜ਼ਾਲਮ ਬੰਦਾ ਸੀ। ਹੁਣ ਇਹ ਮੈਨੂੰ ਹਾਸਾ ਆਉਂਦਾ ਇਹਨਾਂ ਗੱਲਾਂ ਤੇ ਵੀ ਇਹੋ ਜਿਹੇ ਮੂਰਖ ਨੋਬਲ ਲੌਰੀਏਟ ਪੈਦਾ ਕੀਤੇ ਅਸੀਂ ਫਿਰ।